ਉਹ ਜਿਹੜਾ ਬੱਸ ਦਾ ਚਲਾਨ ਕੀਤਾ ਸੀ, ਸਲੀਪਰ ਬੱਸ ਸੀ, ਉਹਦੇ ਵਿੱਚ 150-150 ਸਵਾਰੀ ਤੁੰਨ ਤੁੰਨ ਕੇ ਭਰੀ ਸੀ ਤੇ ਜਿਹੜੀਆਂ 2, 4, 5, 7 ਸਵਾਰੀਆਂ ਵੱਧ ਬਿਠਾਉਣੀਆਂ, ਉਹ ਕੋਈ ਏਡੀ ਵੱਡੀ ਗੱਲ ਵੀ ਨਹੀਂ, ਆਪਾਂ ਨੂੰ ਅੱਡੇ ਤੋਂ ਸਵਾਰੀਆਂ ਚੁੱਕਣੀਆਂ ਪੈਂਦੀਆਂ ਹੀ ਆ। ਤੇ ਜਾਣ ਕੇ ਇੱਕ ਨੈਗੇਟਿਵ ਚੀਜ਼ ਨੂੰ ਚੁੱਕ ਕੇ ਆਪਾਂ ਅੱਗੇ ਲੈ ਆਉਣਾ ਜੀ, ਉਹ ਜੀ ਟਰਾਂਸਪੋਰਟ ਮੰਤਰੀ। ਮੈਂ ਤੇ ਕਿਤੇ ਕਿਹਾ ਹੀ ਨਹੀਂਗਾ ਵੀ ਜੇ ਕੋਈ 2, 4, 5 ਸਵਾਰੀਆਂ ਕਿਤੇ ਵੱਧ ਆ ਤੇ ਉਹਨਾਂ ਨੂੰ ਆਪਾਂ ਚੜਾਉਣਾ ਨਹੀਂ। ਉਹ ਤੇ 150 ਸਵਾਰੀ ਉਹਨੇ ਬੰਦੇ ਨੇ ਬੱਸ ਤੇ ਚੜਾਈ ਸੀ ਤੇ ਜੇ ਉਹ ਬੱਸ ਕਿਤੇ ਹੀ ਉਹ ਰੱਬ ਨਾ ਕਰੇ ਐਕਸੀਡੈਂਟ ਹੋ ਜੇ ਤੇ ਉਹ 150 ਜਾਨਾਂ ਦਾ ਕੌਣ ਵਾਲੀ ਵਾਰਸ ਆ?
ਤੁਸੀਂ ਕੀ ਕਹਿੰਦੇ ਵੀ 52 ਸੀਟਾਂ ਸਰ, 52 ਸੀਟਾਂ ਤੋਂ ਵੱਧ ਬਿਠਾਉਣੀਆਂ ਚਾਹੀਦੀਆਂ ਨੇ ਜਾਂ ਨਹੀਂ ਹੁਣ?
ਵੇਖੋ, ਜੇ ਕਿਤੇ ਕੋਈ ਲੋੜਵੰਦ ਆ, ਕੋਈ 2-4 ਬੰਦੇ ਬੈਠੇ ਅੱਗੇ ਵੀ ਤੇ ਚੜ੍ਹਦੇ ਹੀ ਰਹੇ ਆ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਉਹ ਤੇ ਮੈਂ ਇਹ ਗੱਲ ਕਰਦਾ ਜਦੋਂ ਆਪਾਂ ਓਵਰਲੋਡ ਕਰ ਲਾਂਗੇ, ਅਸਲੋਂ ਜ਼ਿਆਦਾ ਆਪਾਂ ਜਦੋਂ ਚੜ੍ਹਾ ਲਾਂਗੇ। ਤੇ ਹੁਣ ਪ੍ਰੈਸ ਵਾਲੇ ਵੀਰ ਨੇ ਵੀ ਜਾਣ ਕੇ ਧਰਾ ਕੇ ਵੀ ਨੈਗੇਟਿਵ ਗੱਲ ਕੋਈ ਨਾ ਕੋਈ ਆਪਾਂ ਫੜੀਏ, ਉਸ ਪਾਸੇ ਨੂੰ ਜਾਂਦੇ ਨੇ ਜਿੱਥੇ ਲੋਕਾਂ ਦੀ ਭਲਾਈ ਆ। ਕੋਈ ਐਮਰਜੈਂਸੀ ਹੁੰਦੀ ਆ, ਕੋਈ ਕਿਸੇ ਵੇਲੇ ਕੋਈ ਮਰੀਜ਼ ਹੁੰਦਾ ਜਾਂ ਕਿਸੇ ਨੇ ਆਪਦੀ ਮੰਜ਼ਿਲ 'ਤੇ ਛੇਤੀ ਪਹੁੰਚਣਾ ਹੁੰਦਾ, ਤੇ ਆਪਾਂ ਨੂੰ ਉਹਨਾਂ ਲੋਕਾਂ ਨੂੰ ਤੇ ਬਿਠਾਉਣਾ ਚਾਹੀਦਾ। ਇਹ ਨਹੀਂ ਕਰਨਾ ਚਾਹੀਦਾ ਵੀ ਆਪਾਂ ਲੋਕਾਂ ਨੂੰ ਹਰਾਸਮੈਂਟ ਕਰੀਏ ਜਾਂ ਕੋਈ ਥੋੜ੍ਹੀ ਜਿਹੀ ਨਿੱਕੀ ਨੈਗੇਟਿਵ ਗੱਲ ਫੜ ਕੇ ਤੇ ਉਹਨੂੰ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰੀਏ। ਸਾਰੇ ਭਾਰਤੀਆਂ ਨੂੰ, ਸਾਡੇ ਜਿਹੜੇ NRI ਭੈਣਾਂ ਭਰਾ ਵਿਦੇਸ਼ਾਂ 'ਚ ਬੈਠੇ ਆ, ਸਾਰੇ ਪੰਜਾਬੀਆਂ ਨੂੰ ਗਣਤੰਤਰ ਦਿਵਸ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ। 26 ਜਨਵਰੀ 1950 ਨੂੰ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਸਾਡੇ ਭਾਰਤ ਦਾ ਸੰਵਿਧਾਨ ਲਿਖਿਆ ਸੀ ਤੇ ਉਸੇ ਸੰਵਿਧਾਨ ਦੇ ਤਹਿਤ ਅਸੀਂ ਅੱਜ ਆਜ਼ਾਦੀ ਦਾ ਜਿਹੜਾ ਨਿੱਘ ਮਾਣ ਰਹੇ ਹਾਂ। ਸਾਨੂੰ ਕਾਨੂੰਨ ਵਿਵਸਥਾ ਜਿਹੜੀ ਆ, ਲਾਅ ਐਂਡ ਆਰਡਰ ਦੀ ਸਥਿਤੀ ਆ, ਉਹ ਸੰਵਿਧਾਨ ਦਾ ਕਰਕੇ ਹੀ ਅਸੀਂ ਵਧੀਆ ਤਰੀਕੇ ਨਾਲ ਆਪਦੀ ਜ਼ਿੰਦਗੀ, ਆਪਦਾ ਆਉਣ ਵਾਲਾ ਜਿਹੜਾ ਕੱਲ੍ਹ ਸਾਡਾ ਭਵਿੱਖ ਆ, ਬੱਚੇ, ਉਹਨਾਂ ਨੂੰ ਆਪਦੇ ਦੇਸ਼ ਦੇ ਵਿੱਚ ਸੁਰੱਖਿਅਤ ਰੱਖ ਰਹੇ ਹਾਂ। ਤੇ ਆਉਣ ਵਾਲਾ ਸਮਾਂ ਵੀ ਹੈ ਜਿਹੜਾ ਉਹ ਖੁਸ਼ੀਆਂ ਭਰਿਆ ਹੋਵੇ, ਖੁਸ਼ੀਆਂ ਖੇੜਿਆਂ ਵਾਲਾ ਹੋਵੇ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਦੇ ਵਿੱਚ ਸਾਡਾ ਪੰਜਾਬ ਸੂਬਾ ਬੜੀ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਤੇ ਤਰੱਕੀ ਕਰ ਰਿਹਾ। ਬਿਜਲੀ ਆ ਉਹ ਲੋਕਾਂ ਨੂੰ 90% ਲੋਕਾਂ ਨੂੰ ਫ੍ਰੀ ਦੇ ਵਿੱਚ ਮਿਲ ਰਹੀ ਆ, ਸਿਹਤ ਸਹੂਲਤਾਂ ਮਿਲ ਰਹੀਆਂ ਆ, ਹੋਰ ਕਈ ਤਰ੍ਹਾਂ ਦੀਆਂ ਜਿਹੜੀ ਸਾਡੀ ਜਿਵੇਂ ਪੰਚਾਇਤੀ ਜ਼ਮੀਨਾਂ ਸਨ ਉਹ ਅਸੀਂ ਲੋਕਾਂ ਦੇ ਕਬਜ਼ਿਆਂ 'ਚੋਂ ਛਡਾ ਰਹੇ ਹਾਂ। 12,500 ਏਕੜ ਦੇ ਕਰੀਬ ਲੋਕਾਂ ਦੇ ਨਜਾਇਜ਼ ਕਬਜ਼ਿਆਂ 'ਚੋਂ ਉਹ ਜ਼ਮੀਨ ਛਡਾਈ ਆ ਜਿਹਦੀ ਕੀਮਤ ਕਰੋੜਾਂ ਦੇ ਵਿੱਚ ਬਣਦੀ ਆ। ਹੋਰ ਵੀ ਜੇ ਆਪਾਂ ਗਿਣਨ ਲੱਗੀਏ ਤਾਂ ਮੈਨੂੰ ਲੱਗਦਾ ਵੀ 2 ਘੰਟੇ ਲੱਗ ਜਾਣਗੇ ਜਿੰਨੀਆਂ ਸਹੂਲਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਮਿਲੀਆਂ।
ਸਰ, ਤੁਹਾਡੇ ਬਿਆਨ ਤੋਂ ਬਾਅਦ ਸਵਾਰੀਆਂ ਨੇ ਜਿਹੜੀਆਂ ਬੱਸਾਂ ਦੇ ਵਿੱਚ ਅੱਡਿਆਂ ਦੇ ਉੱਤੇ ਰੁਲ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ 52 ਸਵਾਰੀਆਂ ਤੋਂ ਵੱਧ ਉਹ ਬਿਠਾਉਂਦੇ ਕੋਈ।
ਵੇਖੋ ਇਹ ਜਿਹੜੇ, ਵੇਖੋ ਮੈਂ ਤੁਹਾਨੂੰ ਦੱਸਦਾ, ਜਿਹੜੇ ਲੋਕ ਹੁੰਦੇ ਆ ਨਾ ਜਾਂ ਕੋਈ ਮੁਲਾਜ਼ਮ ਹੁੰਦਾ, ਉਹ ਜਿਹੜੀ ਕੋਈ ਮਾੜੀ ਜਿਹੀ ਨੈਗੇਟਿਵ ਗੱਲ ਹੁੰਦੀ ਉਹਨੂੰ ਚੁੱਕ ਲੈਂਦੇ ਆ। ਉਹ ਜਿਹੜਾ ਬੱਸ ਦਾ ਚਲਾਨ ਕੀਤਾ ਸੀ, ਸਲੀਪਰ ਬੱਸ ਸੀ, ਉਹਦੇ ਵਿੱਚ 150-150 ਸਵਾਰੀ ਤੁੰਨ ਤੁੰਨ ਕੇ ਭਰੀ ਸੀ ਤੇ ਜਿਹੜੀਆਂ 2, 4, 5, 7 ਸਵਾਰੀਆਂ ਵੱਧ ਬਿਠਾਉਣੀਆਂ, ਉਹ ਕੋਈ ਏਡੀ ਵੱਡੀ ਗੱਲ ਵੀ ਨਹੀਂ, ਆਪਾਂ ਨੂੰ ਅੱਡੇ ਤੋਂ ਸਵਾਰੀਆਂ ਚੁੱਕਣੀਆਂ ਪੈਂਦੀਆਂ ਹੀ ਆ। ਤੇ ਜਾਣ ਕੇ ਇੱਕ ਨੈਗੇਟਿਵ ਚੀਜ਼ ਨੂੰ ਚੁੱਕ ਕੇ ਆਪਾਂ ਅੱਗੇ ਲੈ ਆਉਣਾ ਜੀ, ਉਹ ਜੀ ਟਰਾਂਸਪੋਰਟ ਮੰਤਰੀ। ਮੈਂ ਤੇ ਕਿਤੇ ਕਿਹਾ ਹੀ ਨਹੀਂਗਾ ਵੀ ਜੇ ਕੋਈ 2, 4, 5 ਸਵਾਰੀਆਂ ਕਿਤੇ ਵੱਧ ਆ ਤੇ ਉਹਨਾਂ ਨੂੰ ਆਪਾਂ ਚੜਾਉਣਾ ਨਹੀਂ। ਉਹ ਤੇ 150 ਸਵਾਰੀ ਉਹਨੇ ਬੰਦੇ ਨੇ ਬੱਸ ਤੇ ਚੜਾਈ ਸੀ ਤੇ ਜੇ ਉਹ ਬੱਸ ਕਿਤੇ
ਤੁਸੀਂ ਕੀ ਕਹਿੰਦੇ ਵੀ 52 ਸੀਟਾਂ
ਕਿਤੇ ਹੀ ਉਹ ਰੱਬ ਨਾ ਕਰੇ ਐਕਸੀਡੈਂਟ ਹੋ ਜੇ ਤੇ ਉਹ 150 ਜਾਨਾਂ ਦਾ ਕੌਣ ਵਾਲੀ ਵਾਰਸ ਆ?
ਸਰ, 52 ਸੀਟਾਂ ਤੋਂ ਵੱਧ ਬਿਠਾਉਣੀਆਂ ਚਾਹੀਦੀਆਂ ਨੇ ਜਾਂ ਨਹੀਂ ਹੁਣ?
ਵੇਖੋ, ਜੇ ਕਿਤੇ ਕੋਈ ਲੋੜਵੰਦ ਆ, ਕੋਈ ਦੋ ਚਾਰ ਬੰਦੇ ਬੈਠੇ ਅੱਗੇ ਵੀ ਤੇ ਚੜ੍ਹਦੇ ਹੀ ਰਹੇ ਆ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਉਹ ਤੇ ਮੈਂ ਇਹ ਗੱਲ ਕਰਦਾ ਜਦੋਂ ਆਪਾਂ ਓਵਰਲੋਡ ਕਰ ਲਾਂਗੇ, ਅਸਲੋਂ ਜ਼ਿਆਦਾ ਆਪਾਂ ਜਦੋਂ ਚੜ੍ਹਾ ਲਾਂਗੇ, ਤੇ ਹੁਣ ਪ੍ਰੈਸ ਵਾਲੇ ਵੀਰ ਨੇ ਵੀ ਜਾਣ ਕੇ ਧਰਾ ਕੇ ਵੀ ਨੈਗੇਟਿਵ ਗੱਲ ਕੋਈ ਨਾ ਕੋਈ ਆਪਾਂ ਫੜੀਏ, ਉਸ ਪਾਸੇ ਨੂੰ ਜਾਂਦੇ ਨੇ ਜਿੱਥੇ ਲੋਕਾਂ ਦੀ ਭਲਾਈ ਆ। ਕੋਈ ਐਮਰਜੈਂਸੀ ਹੁੰਦੀ ਹੈ, ਕੋਈ ਕਿਸੇ ਵੇਲੇ ਕੋਈ ਮਰੀਜ਼ ਹੁੰਦਾ ਜਾਂ ਕਿਸੇ ਨੇ ਆਪਦੀ ਮੰਜ਼ਿਲ 'ਤੇ ਛੇਤੀ ਪਹੁੰਚਣਾ ਹੁੰਦਾ, ਤੇ ਆਪਾਂ ਨੂੰ ਉਹਨਾਂ ਲੋਕਾਂ ਨੂੰ ਤੇ ਬਿਠਾਉਣਾ ਚਾਹੀਦਾ। ਇਹ ਨਹੀਂ ਕਰਨਾ ਚਾਹੀਦਾ ਵੀ ਆਪਾਂ ਲੋਕਾਂ ਨੂੰ ਹਰਾਸਮੈਂਟ ਕਰੀਏ ਜਾਂ ਕੋਈ ਥੋੜ੍ਹੀ ਜਿਹੀ ਨਿੱਕੀ ਨੈਗੇਟਿਵ ਗੱਲ ਫੜ ਕੇ ਤੇ ਉਹਨੂੰ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰੀਏ।
ਸਰ, ਪਰ ਕਨੈਕਟਰ ਤਾਂ ਇਹ ਗੱਲ ਕਹਿ ਰਹੇ ਨੇ, ਜਿਹੜੇ ਬੱਸ ਕਨੈਕਟਰ ਨੇ ਸਰਕਾਰੀ ਬੱਸਾਂ ਦੇ, ਉਹ ਕਹਿੰਦੇ ਵੀ ਜੇਕਰ ਸਵਾਰੀਆਂ ਅਸੀਂ ਵਧਾ ਕੋਈ 19 ਕੀ ਗੱਲ ਹੋ ਗਈ ਤਾਂ ਸਾਡੇ ਤੇ ਪੈਣੀ ਹੈ।
ਨਹੀਂ,
ਉਸ ਚੀਜ਼ ਤੋਂ ਡਰ ਕੇ ਉਹ ਕਹਿੰਦੇ ਅਸੀਂ ਸਵਾਰੀਆਂ ਨਹੀਂ ਬਿਠਾ ਰਹੇ।
ਅੱਗੇ ਕਿੰਨੇ ਕੁ ਉਹਨਾਂ 'ਤੇ ਕਾਰਵਾਈਆਂ ਹੋਈਆਂ, ਜਿਹੜੇ ਕਨੈਕਟਰ ਨੇ, ਕਿੰਨੀਆਂ ਕਾਰਵਾਈਆਂ ਹੋਈਆਂ ਉਹਨਾਂ 'ਤੇ?
ਸਰ, ਤੁਸੀਂ 52 ਸਵਾਰੀਆਂ ਬਿਠਾਉਣ ਤੋਂ 52 ਤੋਂ ਵੱਧ ਸਵਾਰੀਆਂ ਬਿਠਾਉਣ ਦੀ ਇਜਾਜ਼ਤ ਦਿੰਦੇ ਹੋ?
ਐਵੇਂ ਜਾਣ ਵੇਖੋ, ਜੋ ਕਾਨੂੰਨ ਹੈ ਕਾਨੂੰਨ ਅਨੁਸਾਰ ਚੱਲਣਾ ਹੁੰਦਾ। ਮੈਂ ਅੱਗੇ ਵੀ ਗੱਲ ਕਹੀ ਆ ਵੀ ਕਿਸੇ ਵੇਲੇ ਕਿਸੇ ਦਾ ਕੋਈ ਜੀਅ ਬਿਮਾਰ ਹੁੰਦਾ, ਤੁਸੀਂ ਕਿਤੇ ਮੰਜ਼ਿਲ 'ਤੇ ਪਹੁੰਚਣਾ ਹੋਵੇ ਛੇਤੀ, ਕੋਈ ਇੰਟਰਵਿਊ ਕਰਨੀ ਹੋਵੇ, ਤੁਹਾਨੂੰ ਛੇਤੀ ਹੋਵੇ, ਤੇ ਜੇ ਇਹੋ ਜਿਹੀ ਕੋਈ ਕਿਸੇ ਦੀ ਵਜ੍ਹਾ ਵਾ ਤੇ ਚੜਾਉਣਾ ਵੀ ਚਾਹੀਦਾ। ਇਹੋ ਜਿਹੀ ਕੋਈ ਏਡੀ ਵੱਡੀ ਗੱਲ ਨਹੀਂ, ਇਸ਼ੂ ਨਹੀਂ ਬਣਾਉਣਾ ਚਾਹੀਦਾ, ਇਸ਼ੂ ਨਹੀਂ ਬਣਾਉਣਾ ਚਾਹੀਦਾ ਜੀ।
ਸਰ, ਤੁਸੀਂ ਬਿਆਨ ਦੇ ਦਿਓ ਨਾ ਵੀ 52 ਤੋਂ ਵੱਧ ਬਿਠਾ ਸਕਦੇ ਆ।